ਹਲਕਾ ਇੰਚਾਰਜ ਵਾਈਸ ਚੇਅਰਮੈਨ ਜਲ ਸਰੋਤ ਪ੍ਰਬੰਧਨ ਤੇ ਵਿਕਾਸ ਕਾਰਪੋਰੇਸ਼ਨ ਸਰਦਾਰ ਕੁਲਜੀਤ ਸਿੰਘ ਸਰਹਾਲ ਬੰਗਾ ਦੇ ਨਿਵਾਸ ਸਥਾਨ ਤੇ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਅਠਵੰਜਾ ਸਾਲ ਦੀ ਉਮਰ ਵਿੱਚ ਕੰਮ ਤੋਂ ਕੱਢੇ ਜਾਣ ਸੰਬੰਧੀ ਤੇ ਉਮਰ ਹੱਦ ਸੱਤਰ ਸਾਲ ਕਰਨ ਸੰਬੰਧੀ ਅਤੇ ਰਿਟਾਇਰਮੈਂਟ ਤੋਂ ਬਾਅਦ ਪੰਜ ਲੱਖ ਰੁਪਏ ਤੇ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਲਗਾਉਣਾ ਆਦਿ ਮੁੱਖ ਮੰਗਾਂ ਸ਼ਾਮਲ ਸਨ। ਤੇ ਇਸ ਮੌਕੇ ਸਰਦਾਰ ਕੁਲਜੀਤ ਸਰਹਾਲ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਕਰਕੇ ਇਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇਗਾ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਜਿਹੜਾ ਕਿ ਆਸ਼ਾ ਵਰਕਰਾਂ ਵੱਲੋਂ ਤੁਹਾਨੂੰ ਜਿਹੜਾ ਇੱਕ ਮੰਗ ਪੱਤਰ ਦਿੱਤਾ ਗਿਆ ਆ, ਉਹਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਸਮੂਹ ਬੰਗਾ ਹਲਕੇ ਤੋਂ ਸਾਡੀਆਂ ਭੈਣਾਂ ਵੱਡੀਆਂ ਛੋਟੀਆਂ ਸਾਰੇ ਜਣੇ ਆ ਕੇ ਜਿਹੜੇ ਅੱਜ ਜੋ ਪਿਛਲੇ ਦਿਨੀ ਜਿਹਨੇ ਦੱਸਿਆ, ਜਿਸ ਤਰ੍ਹਾਂ ਨੋਟੀਫਿਕੇਸ਼ਨ ਦੀ ਕਾਪੀ ਹਾਲੇ ਮੇਰੇ ਕੋਲ ਆਈ ਨਹੀਂ, ਕਿ ਗਿਆਰਾਂ ਮਾਰਚ ਨੂੰ ਕੋਈ ਸਰਕਾਰ ਦਾ ਇਸ ਤਰ੍ਹਾਂ ਦਾ ਫੈਸਲਾ ਆਇਆ ਕਿ ਜਿਸ ਵਿੱਚ ਇਹਨਾਂ ਨੂੰ ਕਿਆ ਇਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ ਹੈ। ਕਿ ਮੈਂ ਇਹਨਾਂ ਨੂੰ ਅੱਜ ਜੋ ਇਹਨੀ ਮੰਗ ਪੱਤਰ ਦਿੱਤਾ ਹੈਗਾ, ਉਹ ਉਹਦੇ ਜ਼ਰੀਏ ਵਿਸ਼ਵਾਸ ਦਿਵਾਵਾਂਗਾ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਇਲੈਕਸ਼ਨ ਕੋਡ ਖਤਮ ਹੋ ਜਾਏਗਾ, ਬਾਅਦ ਵਿੱਚ ਸੀ ਐਮ ਸਾਹਿਬ ਨਾਲ ਜਾਂ ਸੰਬੰਧਿਤ ਡਿਪਾਰਟਮੈਂਟ ਦੇ ਮੰਤਰੀ ਸਾਹਿਬਾਨਾਂ ਨਾਲ ਗੱਲਬਾਤ ਕਰਕੇ ਜੋ ਇਹਨਾਂ ਦੀ ਮੰਗ ਹੈ ਉਹ ਆਪਾਂ ਪੂਰੀ ਕਰਾਂਗੇ। ਕਿ ਇਸ ਗੱਲ ਦਾ ਮੈਂ ਵਿਸ਼ਵਾਸ ਇਲੈਕਸ਼ਨ ਕੋਡ ਤੋਂ ਬਾਅਦ, ਕਿਉਂਕਿ ਹਾਲੇ ਇਲੈਕਸ਼ਨ ਦਾ ਸਮਾਂ ਚੱਲ ਰਿਹਾ ਹੈ, ਇਲੈਕਸ਼ਨ ਕੋਡ ਲੱਗਾ ਹੋਇਆ ਹੈ। ਕਿ ਪਰ ਇਹਨਾਂ ਭੈਣਾਂ ਨੇ ਜੋ ਮੰਗ ਪੱਤਰ ਦਿੱਤਾ, ਇਹਨਾਂ ਦੀਆਂ ਮੰਗਾਂ ਵੀ ਜਾਇਜ਼ ਹਨ, ਉਹ ਆਉਣ ਵਾਲੇ ਸਮੇਂ ਵਿੱਚ ਇਲੈਕਸ਼ਨ ਤੋਂ ਬਾਅਦ ਵਿੱਚ ਪੂਰੀਆਂ ਕੀਤੀਆਂ ਜਾਣ।
ਤੇ ਤੁਹਾਡੇ ਕਹਿਣ ਦਾ ਮਤਲਬ ਹੈਗਾ ਕਿ ਜਿਹੜਾ ਇਹਨਾਂ ਨੇ ਤੁਹਾਨੂੰ ਮੰਗ ਪੱਤਰ ਦਿੱਤਾ ਆ, ਉਹ ਤੁਸੀਂ ਸੀਐਮ ਸਾਹਿਬ ਤੱਕ ਪਹੁੰਚਾ ਦੋਗੇ ਤੇ ਆਸ ਰੱਖਣ ਕਿ ਇਹਨਾਂ ਨੂੰ ਇਹਨਾਂ ਦੀ ਮੰਗ ਪੂਰੀ ਹੋ ਸਕਦੀ ਆ?
ਬਿਲਕੁਲ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਮੈਰਿਟ ਤੇ ਔਰ ਬੱਚੇ ਬੱਚੀਆਂ ਦੀ ਕਾਬਲੀਅਤ ਤੇ ਤਰਤਾਲੀ ਹਜ਼ਾਰ ਨੌਕਰੀਆਂ ਪਿਛਲੇ ਦੋ ਸਾਲਾਂ 'ਚ ਦਿੱਤੀਆਂ ਔਰ ਪੰਜਾਬ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਜੋ ਅਗਵਾਈ ਦੇ ਵਿੱਚ ਇੱਕੋ ਇੱਕ ਮੰਤਵ ਹੈ ਕਿ ਕਿਸੇ ਵੀ ਬੱਚੇ ਨੂੰ ਨੌਕਰੀ ਤੋਂ ਕੱਢਣ ਵਾਲੀ ਤਾਂ ਜਾਂ ਕਿਸੇ ਭੈਣ ਭਰਾ ਨੂੰ ਨੌਕਰੀ ਤੋਂ ਕੱਢਣ ਵਾਲੀ ਤਾਂ ਗੱਲ ਦੂਰ ਨਹੀਂ ਕਿ ਆਪਾਂ ਤਾਂ ਰੁਜ਼ਗਾਰ ਦੇਣ ਦੇ ਲਈ ਆਏ ਹਾਂ। ਆਉਣ ਵਾਲੇ ਸਮੇਂ ਵਿੱਚ ਉਹ ਸਾਰੇ ਜਿੰਨੀਆਂ ਵੀ ਜਿੰਨੇ ਵੀ ਸੰਬੰਧਿਤ ਮਹਿਕਮੇ ਹਨ, ਜਿੱਥੇ ਪੋਸਟਾਂ ਖਾਲੀਆਂ ਹਨ, ਉਹ ਵੀ ਭਰੀਆਂ ਜਾਣਗੀਆਂ ਇਲੈਕਸ਼ਨ ਕੋਡ ਤੋਂ ਬਾਅਦ ਵਿੱਚ, ਔਰ ਜਿਹੜੇ ਇਸ ਤਰ੍ਹਾਂ ਦੀਆਂ ਕੋਈ ਜਿੱਥੇ ਕੋਈ ਟੈਕਨੀਕਲੀ ਇਸ਼ੂ ਆ ਰਹੇ ਹਨ, ਉਹਨਾਂ ਨੂੰ ਵੀ ਦੂਰ ਕਰਕੇ ਇਹਨਾਂ ਭੈਣਾਂ ਭਰਾਵਾਂ ਦੇ ਵੀ ਹੱਕਾਂ ਦੀ ਰਾਖੀ ਕੀਤੀ ਜਾਵੇਗੀ। ਇਸ ਗੱਲ ਦਾ ਮੈਂ ਵਿਸ਼ਵਾਸ ਦਿਵਾਉਂਦਾ ਹਾਂ।
ਠੀਕ ਹੈ। ਇੱਕ ਮਿੰਟ ਜੀ। ਹਾਂਜੀ, ਅੱਜ ਜਿਹੜਾ ਇਹ ਤੁਸੀਂ ਮੰਗ ਪੱਤਰ ਦਿੱਤਾ, ਇਹ ਕਿਸ ਕਿਸ ਬਾਰੇ ਵਿੱਚ ਦਿੱਤਾ ਜੀ?
ਹਾਂਜੀ, ਜਿਹੜੀ ਅਠਵੰਜਾ ਸਾਲ ਦੀਆਂ ਆਸ਼ਾ ਵਰਕਰ ਰਿਟਾਇਰ ਹੋ ਚੁੱਕੀਆਂ ਆ, ਉਹਨਾਂ ਵਾਸਤੇ ਦਿੱਤਾ ਕਿ ਸੋਲਾਂ ਸਾਲ ਤੋਂ ਹੋ ਗਏ ਉਹ ਕੰਮ ਕਰ ਰਹੀਆਂ, ਸਰਕਾਰੀ ਸਹੂਲਤਾਂ ਪਿੰਡਾਂ ਵਿੱਚ ਦੇ ਰਹੀਆਂ ਆ ਤੇ ਹੁਣ ਉਹਨਾਂ ਨੂੰ ਖਾਲੀ ਹੱਥ ਕੱਢਿਆ ਜਾਂਦਾ ਆ।
ਤੇ ਤੁਹਾਡੀ ਮੰਗ ਕੀ ਆ?
ਇਸ ਸਾਡੀ ਮੰਗ ਇਹ ਹੈ ਕਿ ਸਾਨੂੰ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ, ਆਂਗਣਵਾੜੀ ਵਰਕਰ ਦੀ ਤਰ੍ਹਾਂ ਸੱਤਰ ਸਾਲ ਦੀ ਉਮਰ ਕੀਤੀ ਜਾਵੇ, ਦੁਬਾਰਾ ਫੇਰ ਮੁੜ ਜੁਆਇਨ ਕੀਤਾ ਜਾਵੇ ਤੇ ਪੰਜ ਲੱਖ ਰੁਪਈਆ ਹਰ ਆਸ਼ਾ ਨੂੰ ਰਿਟਾਇਰਮੈਂਟ ਤੋਂ ਬਾਅਦ ਕੈਸ਼ ਦਿੱਤਾ ਜਾਵੇ।
ਅੱਛਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਨੀਟਾ ਰਾਣੀ।
ਅੱਛਾ, ਤੇ ਅੱਜ ਤੁਸੀਂ ਜਿਹੜਾ ਕਿ ਸਰਹਾਲ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਹੈਗਾ, ਉਹਨਾਂ ਵੱਲੋਂ ਕੀ ਭਰੋਸਾ ਦਿੱਤਾ ਗਿਆ ਤੁਹਾਨੂੰ?
ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਕਿ ਅਸੀਂ ਤੁਹਾਡੀਆਂ ਮੰਗਾਂ ਲੈ ਕੇ ਸੀ ਐਮ ਤੱਕ ਪਹੁੰਚਾਵਾਂਗੇ ਔਰ ਤੁਹਾਡੀ ਜਿਹੜੀ ਉਹਨਾਂ ਦੀ ਸੋਚ ਆ, ਕਹਿੰਦੇ ਅਸੀਂ ਤੁਹਾਨੂੰ ਪੋਜ਼ੀਟਿਵ ਹੀ ਰਿਜ਼ਲਟ ਦੇਵਾਂਗੇ।
ਠੀਕ। ਕਹਿੰਦਾ ਮਤਲਬ ਤੁਹਾਨੂੰ ਪੂਰੀ ਆਸ ਆ?
ਸਾਨੂੰ ਪੂਰੀ ਆਸ ਆ ਸਰਦਾਰ ਕੁਲਜੀਤ ਸਿੰਘ ਸਰਹਾਲ ਤੇ, ਅਸੀਂ ਵਿਸ਼ਵਾਸ ਦੇ ਨਾਲ ਹੀ ਇਹਨਾਂ ਦੇ ਕੋਲ ਮੰਗ ਪੱਤਰ ਦਿੱਤਾ ਆ।
ਇਹ ਗੱਲ ਸੁਣੋ, ਤੁਸੀਂ ਮੰਗ ਪੱਤਰ ਤਾਂ ਦੇ ਦਿੱਤਾ ਹੈਗਾ ਆ, ਚੋਣ ਜਾਬਤਾ ਹੁਣ ਲੱਗਾ ਹੋਇਆ, ਚੋਣ ਜਾਬਤੇ ਵਿੱਚ ਤਾਂ ਇਹ ਕੰਮ ਹੀ ਨਹੀਂ ਕਰ ਸਕਦੇ ਹੈਗੇ।
ਹਾਂਜੀ ਹਾਂਜੀ। ਨਹੀਂ ਜੀ, ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਅਸੀਂ ਤੁਹਾਡਾ ਮੰਗ ਪੱਤਰ ਸੀ ਐਮ ਤੱਕ ਪਹੁੰਚਾਵਾਂਗੇ, ਚੋਣ ਜਾਬਤੇ ਤੋਂ ਬਾਅਦ ਤੁਹਾਡੇ ਸਾਰੇ ਮਸਲੇ ਹੱਲ ਹੋਣਗੇ।